ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 20 ਤੋਂ ਲੈ ਕੇ 25 ਮਾਰਚ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 5 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹੇਗਾ, ਸਾਰੀ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਸਭ ਤੋਂ ਪਹਿਲਾਂ ਜੇਕਰ ਹੁਣ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖ ਲਈਏ, ਜੋ ਕਿ ਤੁਹਾਡੀ ਸਕਰੀਨ ਤੇ ਨੇ। ਪੰਜਾਬ ਦੀ ਗੱਲ ਕਰੀਏ, ਅੱਜ ਜਿਹੜਾ ਮੌਸਮ ਹੈ ਪੰਜਾਬ ਦਾ ਗਰਮ ਰਿਹਾ, ਖੁਸ਼ਕ ਰਿਹਾ ਔਰ ਸਾਫ਼ ਰਿਹਾ ਜੀ। ਸਿਸਟਮ ਤੁਸੀਂ ਦੇਖ ਸਕਦੇ ਹੋ ਕਿ ਹਲਕੀ ਜਿਹੜਾ ਇੱਕ ਲੈਵਲ ਦਾ ਜਿਹੜਾ ਸਿਸਟਮ ਹੈ ਉਹ ਐਂਟਰ ਕਰਦਾ ਹੋਇਆ ਪੰਜਾਬ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ। ਸੋ ਅੱਜ ਰਾਤ ਨੂੰ ਜਿਹੜੀ ਆ ਬੱਦਲਵਾਈ ਬਣ ਸਕਦੀ ਹੈ ਜੀ, ਅਤੇ ਬੱਦਲਵਾਈ ਦੇ ਨਾਲ ਕਿਤੇ ਕਿਤੇ ਜਿਹੜੇ ਆ ਅੱਜ ਅੱਧੀ ਰਾਤ ਤੋਂ ਬਾਅਦ ਇੱਕ ਦੋ ਜਾਂ ਫਿਰ ਕਹਿ ਲਈਏ ਦੋ ਚਾਰ ਥਾਵਾਂ 'ਤੇ ਛਿੱਟੇ ਛਰਾਟੇ ਪੈਣ ਦੀ ਉਮੀਦ ਵੀ ਜਿਹੜੀ ਆ ਕਰ ਸਕਦੇ ਹਾਂ, ਅਤੇ ਕੁਛ ਰਫਤਾਰ 'ਤੇ ਜਿਹੜੀਆਂ ਨੇ ਹਵਾਵਾਂ ਵੀ ਅੱਜ ਰਾਤ ਨੂੰ ਚੱਲ ਸਕਦੀਆਂ ਨੇ। ਸੋ ਜਿਹੜੀ ਅਪਡੇਟ ਜਾਰੀ ਕੀਤੀ ਗਈ ਹੈ, ਜੋ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਉਹ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, 20 ਤਰੀਕ ਯਾਨੀ ਕਿ ਅੱਜ ਬੱਦਲਵਾਈ ਵਾਲਾ ਸਿਸਟਮ ਐਂਟਰ ਕਰ ਚੁੱਕਿਆ ਅਤੇ Yellow ਅਲਰਟ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ ਅੱਜ ਰਾਤ ਲਈ। ਸੋ ਤੇ ਅੱਧੀ ਰਾਤ ਤੋਂ ਬਾਅਦ ਕੱਲ੍ਹ ਸਵੇਰ ਤੱਕ ਜਿਹੜੇ ਆ ਕਿਤੇ ਕਿਤੇ ਕੁਛ ਕੁ ਥਾਵਾਂ 'ਤੇ ਜਿਹੜੇ ਹਲਕੇ ਮੀਂਹ ਦਰਜ ਹੋ ਸਕਦੇ ਨੇ ਅਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਜਿਹੜੇ ਆ ਬਣਦੇ ਵੇਖੇ ਜਾਣਗੇ। 21 ਔਰ 22 ਤਰੀਕ ਯਾਨੀ ਕਿ ਅਗਲੇ ਜਿਹੜੇ 48 ਘੰਟੇ ਹੋਣਗੇ, 72 ਘੰਟਿਆਂ ਤੱਕ ਜਿਹੜਾ ਸਿਸਟਮ ਐਕਟਿਵ ਰਹੂਗਾ। ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਬੱਦਲਵਾਈ ਜਿਹੜੀ ਆ ਬਣ ਸਕਦੀ ਹੈ। 24 ਤਰੀਕ ਨੂੰ ਫਿਰ ਤੋਂ ਸਿਸਟਮ ਐਕਟੀਵੇਟ ਹੋਊਗਾ ਜੀ ਅਤੇ ਪੰਜਾਬ ਹਰਿਆਣਾ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ ਹਲਕੇ ਛਿੱਟੇ ਛਰਾਟੇ ਜਾਂ ਫਿਰ ਬੂੰਦਾਬਾਂਦੀ ਹੋ ਸਕਦੀ ਹੈ। ਉਸ ਤੋਂ ਬਾਅਦ ਮੌਸਮ ਸਾਫ਼ ਰਹੂਗਾ ਅਤੇ 28, 29 ਨੂੰ ਫਿਰ ਤੋਂ ਜਿਹੜਾ ਆ ਪੱਛਮੀ ਸਿਸਟਮ ਐਕਟਿਵ ਹੋਊਗਾ ਅਤੇ ਪੰਜਾਬ ਹਰਿਆਣਾ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਾਊਗਾ। ਸੋ ਇਹ ਸੀਗਾ ਜੀ ਆਉਣ ਵਾਲੇ ਦਿਨਾਂ ਦੀ ਅਪਡੇਟ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।